ਗੁਰੂ ਪਿਆਰੋ, ਮੌਸਮ ਆ ਗਿਆ ਬਰਸਾਤਾਂ ਦਾ। ਕਿਸੇ ਵੀ ਵੀਰ ਦਾ ਜਨਮ ਦਿਨ ਹੈ ਜਾਂ ਕੋਈ ਮੈਰਿਜ ਐਨਵਰਸਰੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਖੁਸ਼ੀ ਵਾਲਾ, ਗਮੀ ਵਾਲਾ ਦਿਨ ਹੈ, ਤਾਂ ਬੂਟੇ ਤੁਹਾਨੂੰ ਸ਼ਹੀਦੀ ਬਾਗ ਮੌੜ ਨਾਭਾ 'ਚੋਂ ਮਿਲਣਗੇ। ਦੇਵਾਂਗੇ ਉਹਨੂੰ ਪੂਰਾ ਐਡਰੈਸ, ਬਾਇਓਡਾਟਾ ਲਿਖ ਕੇ, ਜਿਹੜਾ ਬੂਟੇ ਦੀ ਕੇਅਰ ਕਰੂਗਾ, ਉਹਨੂੰ ਸੰਭਾਲ ਕੇ ਲਾਊਗਾ। ਅੱਗੇ ਅਸੀਂ ਆਹ ਬੂਟੇ ਲਾਏ, ਦੇਖੋ ਕਿੱਡੇ ਕਿੱਡੇ ਕਰੇ ਆ ਜ਼ਿੰਮੇਵਾਰੀ ਨਾਲ, ਤੇ ਅਵਾਰਾ ਪਸ਼ੂਆਂ ਤੋਂ ਵੀ ਬਚਾਏ ਆ। ਇਹ ਕੋਈ ਮੁੱਲ ਨਹੀਂ, ਤੁਹਾਨੂੰ ਫ੍ਰੀ ਮਿਲਣਗੇ ਬੂਟੇ, ਪਰ ਮਿਲਣਗੇ ਉਹਨੂੰ ਜਿਹੜਾ ਬੂਟੇ ਲਾਉਣ ਦਾ ਸ਼ੌਕੀਨ ਹੈ ਤੇ ਉਹਦੀ ਸਾਂਭ ਸੰਭਾਲ ਕਰਨ ਵਾਲਾ, ਬਿਲਕੁਲ ਫ੍ਰੀ ਮਿਲਣਗੇ ਜੀ। ਤੇ ਬੂਟਾ ਹਰ ਕਿਸਮ ਦਾ ਦੇਖੋ ਅਸੀਂ ਸੰਭਾਲੀ ਜਾਂਦੇ ਆ। ਉਹਦਾ ਐਡਰੈਸ ਪਰ ਪੂਰਾ ਨੋਟ ਕਰਕੇ ਫੇਰ ਬੂਟੇ ਦੇਵਾਂਗੇ। ਪੰਚਾਇਤ ਵੱਲੋਂ ਜਿਹੜਾ ਉਪਰਾਲਾ ਪਿੰਡ ਨੂੰ ਸੁੰਦਰ ਬਣਾਉਣ ਦਾ, ਸਾਰੇ ਨਗਰ ਮੌੜਾਂ ਦਾ, NRI ਵੀਰਾਂ ਦਾ, ਸਿੱਖ ਸੇਵਾ ਸੁਸਾਇਟੀ ਦਾ ਰਲ ਕੇ ਉੱਦਮ ਉਪਰਾਲਾ ਜਿਹੜਾ ਇਹ ਪਿੰਡ ਨੂੰ ਸੁੰਦਰ ਬਣਾਉਣ ਦਾ, ਉਹਦੇ ਤਹਿਤ ਇਹ ਬੂਟੇ ਅਸੀਂ ਵੰਡਾਂਗੇ ਤਾਂ ਕਿ ਜਿਹੜਾ ਪਿੰਡ ਨੂੰ ਹਰਾ ਭਰਿਆ ਕੀਤਾ ਜਾ ਸਕੇ। ਜਿੱਥੇ ਵੀ ਸਾਂਝੀ ਜਗ੍ਹਾ ਹੈ, ਕੋਈ ਖੇਤ ਬੰਨੇ, ਘਰੇ ਕੋਈ ਫਲਾਂ ਵਾਲਾ, ਕੋਈ ਛਾਂ ਵਾਲਾ ਬੂਟਾ ਲੈਣਾ ਹੋਇਆ ਤਾਂ ਸਾਡੇ ਨਾਲ ਕਨਫਰਮ ਕਰਿਓ ਤੇ ਤੁਹਾਨੂੰ ਅਸੀਂ ਬੂਟਾ ਅਸੀਂ ਦੇਵਾਂਗੇ ਜੀ ਐਡਰੈਸ ਨੋਟ ਕਰਕੇ। ਪਰ ਬੂਟਾ ਅਸੀਂ ਚੈੱਕ ਕਰਾਂਗੇ, ਇਹ ਨਾ ਹੋਵੇ ਤੁਸੀਂ ਅੱਜ ਲਾ ਦਿਓ, ਕੱਲ੍ਹ ਨੂੰ ਕੋਈ ਭੇਡ ਬੱਕਰੀ ਖਾ ਜੇ ਤੇ ਪੈਸੇ ਲੱਗੇ ਜਿਹੜੇ ਬੇਕਾਰ ਜਾਣ। 800 ਬੂਟਾ ਸਾਡੇ ਕੋਲ ਇਸ ਟਾਈਮ ਮੌਜੂਦ ਆ। ਉਦੋਂ ਬਾਅਦ ਫਿਰ ਹੋਰ ਬੂਟਿਆਂ ਦਾ ਅਰੇਂਜਮੈਂਟ ਕਰਾਂਗੇ ਜੀ। ਵੱਧ ਤੋਂ ਵੱਧ ਬੂਟੇ ਆਪਾਂ ਲਾਉਣੇ ਆ। 5000 ਬੂਟੇ ਦਾ ਟਾਰਗੇਟ ਹੈ। ਆਹ ਦੇਖੋ ਸ਼ਹੀਦੀ ਬਾਗ ਮੌੜ ਨਾਭਾ, NRI ਭਰਾ, ਨਗਰ ਪੰਚਾਇਤ, ਇਹ ਇੱਕ ਉੱਦਮ ਉਪਰਾਲਾ ਕਰਦੇ ਆ ਰਲ ਕੇ ਵੀ ਪਿੰਡ ਨੂੰ ਹਰਾ ਭਰਾ ਕਰਨ ਦੇ ਲਈ ਵੱਧ ਤੋਂ ਵੱਧ ਬੂਟੇ। ਦੇਖੋ ਅਸੀਂ ਕਿੱਡੇ ਕਿੱਡੇ ਬੂਟੇ ਕੀਤੇ ਆ। ਦੇਖੋ ਮਿਹਨਤ ਕੀਤੀ ਆ ਪਾਣੀ ਲਾ ਲਾ ਕੇ, ਬੂਟੇ ਜਿਹੜੇ ਫਲਾਂ ਤੇ ਆ ਗਏ ਆ। ਮੈਂ ਤੁਹਾਨੂੰ ਫਲ ਵੀ ਦਿਖਾ ਦਿੰਦਾ। ਤੇ ਇਸ ਕਰਕੇ ਫਿਰ ਬੂਟੇ ਅਸੀਂ ਪੂਰੀ ਜ਼ਿੰਮੇਵਾਰੀ ਨਾਲ ਦੇਵਾਂਗੇ ਜੀ। ਹਰ ਤਰ੍ਹਾਂ ਦਾ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ। ਆ ਦੇਖੋ ਫਲ, ਆਹ ਫਲ ਲੱਗਿਆ ਹਰੇਕ ਬੂਟੇ ਤੇ। ਐਡੇ ਐਡੇ ਬੂਟੇ ਅਸੀਂ ਕਰੇ ਆ ਤੇ ਜਿਹੜੇ ਵੀ ਲਾਉਣ ਦੇ ਸ਼ੌਕੀਨ ਆ ਉਹ ਮਿਲ ਲਿਓ। ਆਹ ਦੇਖੋ ਨਿੰਮ।